ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਵੋਟਾਂ ਦਾ ਅੱਜ ਰਿਜ਼ਲਟ ਸੀਗਾ, ਬਹੁਤ ਭਾਰੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸੀਗੇ। ਸਭ ਨੂੰ ਇਹ ਸੀਗਾ ਵੀ ਸਾਡੀ ਪਾਰਟੀ ਦੇ ਵਰਕਰ ਜਿੱਤਣਗੇ ਤੇ ਜਿਹੜੇ ਕੈਂਡੀਡੇਟ ਖੜੇ ਸੀਗੇ ਉਹਨਾਂ ਦੇ ਵੀ ਦਿਲ ਜਿਹੜੇ ਧੜਕਣਾ ਜਿਹੜੀ ਤੇਜ਼ ਹੋਈ ਪਈ ਸੀਗੀ ਵੀ ਅਸੀਂ ਜਿੱਤਾਂਗੇ ਖੌਰੇ ਨਹੀਂ ਜਿੱਤਾਂਗੇ। ਪਰ ਜਿਹੜੀ ਪਿੰਡ ਪੱਖੋ ਕਲਾਂ ਦੀ ਹਵਾ ਸੀਗੀ ਉਹ ਇਸ ਵਾਰ ਸਾਡੇ ਸਾਬਕਾ ਸਰਪੰਚ Mahinderpal ਸ਼ਰਮਾ ਜੀ ਵੱਲ ਸੀ। ਤੇ ਕਿਵੇਂ ਲੱਗਿਆ ਲੋਕਾਂ ਦਾ ਪਿਆਰ? ਜੇ ਹੁਣ ਦੇਖੀਏ ਬਹੁਤ ਤੁਸੀਂ ਜਿੱਤ ਕੀਤੀ ਹੈ, ਪਹਿਲਾ ਨੰਬਰ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ, ਮੁਬਾਰਕਬਾਦ ਕਰਦੇ ਹਾਂ।
ਸਰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਭ ਨੂੰ ਜੀ।
ਤੇ ਖੁਸ਼ੀ ਹੋਈ ਤੁਹਾਨੂੰ?
ਸਰ ਬਹੁਤ ਖੁਸ਼ੀ ਹੈ ਜੀ ਮੈਨੂੰ ਜਿੱਤ ਦੀ।
ਹਾਂਜੀ
ਮੰਨ ਲਓ ਮੇਰੇ ਵਰਕਰ ਜਿੰਨੇ ਵੀ ਸਾਡੇ ਮੇਰੇ ਸਾਥੀ ਸੀਗੇ, ਉਹਨਾਂ ਨੇ ਬਹੁਤ ਵਰਕ ਕੀਤਾ, ਕੰਮ ਕੀਤਾ ਜੀ।
ਜੀ।
ਮੰਨ ਲਓ ਮੈਨੂੰ ਬਹੁਤ ਪਿਆਰ ਦਿੱਤਾ ਜੀ ਲੋਕਾਂ ਨੇ। ਮੈਂ ਇਹਨਾਂ ਲੋਕਾਂ ਦਾ ਸਦਾ ਰਿਣੀ ਰਹੂੰਗਾ ਜੀ।
ਤੇ ਸਾਡੇ ਸਾਬਕਾ ਐਮਐਲਏ ਪ੍ਰਿਮਲ ਧੌਲਾ ਜੀ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਿਵੇਂ ਲੱਗਿਆ, ਕਿਉਂਕਿ ਤੁਹਾਡੇ ਕੈਂਡੀਡੇਟ ਇਹ ਖੜੇ ਕੀਤੇ ਗਏ ਸੀ ਕਾਂਗਰਸ ਪਾਰਟੀ ਦੇ ਵੱਲੋਂ?
ਹਾਂਜੀ, ਦੇਖੋ, ਇਸ ਵਾਰ ਦੀਆਂ ਜਿਹੜੀਆਂ ਇਹ ਇਲੈਕਸ਼ਨ ਸੀਗੀਆਂ, ਇਹ ਕਿਉਂਕਿ ਅ, ਵਿਧਾਨ ਸਭਾ ਦੀਆਂ ਇਲੈਕਸ਼ਨ ਦੇ ਵਿੱਚ ਮਹਿਜ ਅ, ਇੱਕ ਸਾਲ ਰਹਿ ਗਿਆ ਹੈਗਾ, ਸੋ ਬਹੁਤ ਮਹੱਤਵਪੂਰਨ ਇਲੈਕਸ਼ਨ ਸੀਗੀਆਂ। ਸੋ ਸਾਡੇ ਇੱਥੇ ਪਿੰਡ ਪੱਖੋ ਕਲਾਂ ਤੋਂ ਹੀ ਬਲਾਕ ਸੰਮਤੀ ਤੋਂ ਜਿਹੜੇ Mahinderpal ਜੀ ਸਾਡੇ, ਉਹ ਬਹੁਤ ਵੱਡੇ ਮਾਰਜਨ ਦੇ ਨਾਲ ਉਹ ਜਿੱਤੇ ਨੇ। ਇਹਦੇ ਨਾਲ ਕਾਂਗਰਸ ਪਾਰਟੀ ਨੂੰ ਹਲਕਾ ਭਦੌੜ ਦੇ ਵਿੱਚ ਬਹੁਤ ਬਲ ਮਿਲੇਗਾ। ਇਸੇ ਤਰ੍ਹਾਂ ਸਾਡੇ ਰੂੜੇ ਕੇ ਕਲਾਂ ਤੋਂ ਵੀ ਜਿਹੜੇ ਸਾਡੇ ਪ੍ਰੇਮ ਫੌਜੀ ਜੀ, ਉਹ ਵੀ ਕਾਂਗਰਸ ਪਾਰਟੀ ਵੱਲੋਂ ਜਿੱਤੇ ਨੇ।
ਜੀ।
ਸੋ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਉੱਥੇ ਨਾਲ ਹੀ ਨਗਰ ਵਾਲਿਆਂ ਦਾ ਅ, ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ Mahinderpal ਜੀ ਤੇ ਭਰੋਸਾ ਕੀਤਾ, ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਕਿ ਅਸੀਂ ਲੋਕਾਂ ਦੀਆਂ ਉਮੀਦਾਂ ਤੇ ਜਿਹੜਾ ਉਹ ਖਰੇ ਉਤਰਾਂਗੇ।
ਤੇ ਪਿੰਡ ਦੇ ਲੋਕਾਂ ਦੇ ਵੱਲੋਂ ਵੀ ਬੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਕਾਂਗਰਸ ਤਾਂ ਇਸ ਵਾਰ ਬਿਲਕੁਲ ਵੀ ਨਹੀਂ ਆਉਣੀ, ਤੇ ਹੁਣ ਕਿਵੇਂ ਦੇਖਦੇ ਹੋ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਡੇ ਕੈਂਡੀਡੇਟ ਨੂੰ ਜਿਤਾਇਆ?
ਆ ਦੇਖੋ, ਇਹ ਜਿਹੜਾ ਇਹ ਲੋਕਾਂ ਦੀ ਗੱਲ ਨਹੀਂ ਹੈਗੀ ਕਾਂਗਰਸ ਨਾ ਆਉਣ ਦੀ, ਇਹ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਇਹ ਗੱਲਾਂ ਛੱਡਦੀਆਂ ਨੇ।
ਜੀ।
ਲੋਕ ਕਾਂਗਰਸ ਦੇ ਕੰਮਾਂ ਨੂੰ ਪਿਆਰ ਕਰਦੇ ਨੇ, ਯਾਦ ਕਰਦੇ ਨੇ। ਅ, ਇਹਨਾਂ ਨੇ ਜਿਹੜਾ ਹੈਗਾ ਮੌਜੂਦਾ ਸਰਕਾਰ ਜੋ ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਲੋਕਾਂ ਨੂੰ ਤਰਾਹ ਤਰਾਹ ਕਰਨ ਲਾਇਆ ਹੋਇਆ। ਹਰ ਪਾਸੇ ਰੋਜ਼ ਕਤਲ ਹੁੰਦੇ ਨੇ, ਰੋਜ਼ ਲੁੱਟਾਂ ਮਾਰਾਂ ਹੁੰਦੀਆਂ ਨੇ। ਲੋਕ ਆਮ ਆਦਮੀ ਪਾਰਟੀ ਤੋਂ ਦੁਖੀ ਨੇ, ਪਰੇਸ਼ਾਨ ਨੇ ਔਰ ਦੁਬਾਰਾ ਉਹ ਕਾਂਗਰਸ ਨੂੰ ਸੱਤਾ ਦੇ ਵਿੱਚ ਲਿਆਉਣ ਦੇ ਲਈ ਤਿਆਰ ਨੇ।
ਜੇਕਰ ਅਗਲੀਆਂ ਇਲੈਕਸ਼ਨ ਦੇ ਵਿੱਚ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਲੋਕਾਂ ਨਾਲ ਕੀ ਵਾਅਦਾ ਕਰਦੇ ਹੋ?
ਬਿਲਕੁਲ, ਅਸੀਂ ਲੋਕਾਂ ਦੀ ਰਾਏ ਦੇ ਨਾਲ ਲੋਕਾਂ ਤੋਂ ਪੁੱਛ ਕੇ ਜਿਹੜਾ ਅਸੀਂ ਮੈਨੀਫੈਸਟੋ ਹੈ ਜਿਹੜਾ ਉਹ ਤਿਆਰ ਕਰਾਂਗੇ। ਜੋ ਲੋਕਾਂ ਦੀ ਮੰਗ ਹੋਊਗੀ ਉਹ ਆਉਣ ਵਾਲੇ ਸਮੇਂ 'ਚ ਸਰਕਾਰ ਬਣਨ ਤੇ ਪੂਰੀ ਕੀਤੀ ਜਾਊਗੀ।
ਜੀ। ਤੇ ਸਰਪੰਚ ਸਾਹਿਬ, ਤੁਸੀਂ ਕੀ ਵਾਅਦਾ ਕਰਦੇ ਹੋ ਪਿੰਡ ਦੇ ਲੋਕਾਂ ਨਾਲ? ਦੇਖੋ, ਉਹਨਾਂ ਨੇ ਤਾਂ ਅਪ ਲੈਵਲ ਤੇ ਜਿਹੜਾ ਵੱਡੇ ਲੈਵਲ ਤੇ ਵਾਅਦਾ ਕਰਨਾ, ਪਰ ਤੁਸੀਂ ਪਿੰਡ ਦੇ ਲੋਕਾਂ ਦੇ ਨਾਲ ਕੀ ਵਾਅਦਾ ਕਰਦੇ ਹੋ?
ਸਰ ਜਿਹੜੇ ਪਿੰਡ ਦੀਆਂ ਸਮੱਸਿਆਵਾਂ ਨੇ, ਲੋਕਾਂ ਦੇ ਨਿੱਕੇ ਮੋਟੇ ਕੰਮ ਨੇ, ਕੋਈ ਪੈਨਸ਼ਨ ਤੋਂ ਵਾਂਝਾ ਜੀ, ਕਿਸੇ ਦਾ ਕਾਰਡ ਕੱਟਿਆ ਹੋਇਆ, ਜਿਹੜੇ ਗਰੀਬ ਮੰਨ ਲਓ ਵੀ ਆਪਣੇ ਲੋਕ ਨੇ, ਉਹਦੀ ਆਬਾਦੀ ਆਪਣੇ ਜ਼ਿਆਦਾ ਹੈਗੀ ਹੈ ਜੀ।
ਜੀ
ਉਹਨਾਂ ਜਿਹੜੇ ਕੰਮਕਾਰ ਨੇ ਉਹ ਮੰਨ ਲਓ ਇਸ ਵੱਲੋਂ ਪਰੇਸ਼ਾਨ ਸੀਗੇ। ਮੰਨ ਲਓ ਪਿਛਲੇ ਦੋ ਤਿੰਨ ਸਾਲ ਤੋਂ ਉਹਨਾਂ ਨੂੰ ਜਦੋਂ ਦੀ ਪੰਚਾਇਤ ਬਣੀ ਹੈ, ਮੰਨ ਲਓ ਮੈਂ ਉਹਨਾਂ ਦਾ ਸਾਰਾ ਮੰਨ ਲਓ ਜਿਹੜਾ ਕੰਮ ਧੰਦਾ, ਪੈਨਸ਼ਨ ਦਾ ਕੰਮ ਹੈ, ਕੋਈ ਆਟਾ ਦਾਲ ਸਕੀਮ ਰਹਿੰਦੀ ਹੈ ਜਾਂ ਜੋ ਵੀ ਨਿੱਕੇ ਮੋਟੇ ਕੰਮ ਹੈ, ਮੈਂ ਉਹਨੂੰ ਪੂਰੇ ਮੰਨ ਲਓ ਧਿਆਨ ਨਾਲ ਉਹਨਾਂ ਦਾ ਸਾਥ ਉਹ ਕਰੂੰਗਾ ਜੀ।
ਜੀ।
ਤੇ ਇਹ ਦੋਸਤੋ ਸੀ ਪਿੰਡ ਪੱਖੋ ਕਲਾਂ ਦੀ ਰਿਪੋਰਟ, ਤੇ ਤੁਸੀਂ ਵੀ ਆਪਣੇ ਆਪਣੇ ਪਿੰਡਾਂ ਦੇ ਬਾਰੇ ਜ਼ਰੂਰ ਦੱਸਿਓ। ਤੇ ਸਾਡੇ ਇੱਕ ਪ੍ਰਧਾਨ ਜੀ ਹੋਰ ਨਾਲ ਮੌਜੂਦ ਨੇ। ਸਰ, ਤੁਹਾਡਾ ਬਹੁਤ ਜ਼ੋਰ ਲੱਗਿਆ ਹੋਇਆ ਸੀ ਜਿੱਥੇ ਤੱਕ ਮੈਂ ਦੇਖਿਆ ਤੁਹਾਨੂੰ, ਹਨਾ, ਭੱਜ ਨੱਠ ਦੀ ਗੱਲ ਕਰੀਏ ਜਾਂ ਲੋਕਾਂ ਨੂੰ ਇਕੱਠੇ ਕਰਨ ਦੀ ਗੱਲ ਕਰੀਏ, ਲੋਕਾਂ ਦੇ ਵਿੱਚ ਗੱਲ ਕਰਨ ਦੀ, ਉਹਨਾਂ ਨੂੰ ਵਿਚਾਰਧਾਰਾ ਸਾਂਝੀ ਕਰੀਏ ਤੁਸੀਂ, ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਹੈ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਪੂਰੇ ਜ਼ਿਲ੍ਹਾ ਬਰਨਾਲੇ ਦੇ ਵਿੱਚ ਇੱਕ ਪੱਖੋ ਕਲਾਂ ਪਿੰਡ ਨੇ ਬਹੁਤ ਵੱਡੀ ਜਿੱਤ ਅ, ਕਾਂਗਰਸ ਪਾਰਟੀ ਨੂੰ ਦਵਾਈ ਆ।
ਜੀ।
ਅ, Mahinderpal ਜੀ ਇਸ ਲਈ ਡਿਜ਼ਰਵ ਵੀ ਕਰਦੇ ਸੀ। ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਬਹੁਤ ਕੰਮ ਕੀਤਾ, ਸਰਪੰਚ ਹੁੰਦੇ ਹੋਏ ਵੀ ਪਿੰਡ ਦੀ ਬਹੁਤ ਡਿਵੈਲਪਮੈਂਟ ਕੀਤੀ ਆ।
ਜੀ।
ਉਹ ਕੰਮਾਂ ਨੂੰ ਦੇਖਦੇ ਹੋਏ Mahinderpal ਜੀ ਨੂੰ ਵੋਟ ਪਈ ਆ।
ਜੀ।
ਜੀ।
ਤੇ ਅੱਗੇ ਲੋਕਾਂ ਦੇ ਨਾਲ ਕੀ ਵਾਅਦਾ ਕਰਦੇ ਹੋ?
ਅਸੀਂ ਵਾਅਦਾ ਇਹੀ ਕਰਦੇ ਜੀ, ਜਿਵੇਂ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਇਹਨਾਂ ਨਾਲ ਦਿਨ ਰਾਤ ਇੱਕ ਕਰਕੇ ਇਹਨਾਂ ਲਈ ਕੰਮ ਕਰਾਂਗੇ, ਇੱਥੋਂ ਦੀ ਡਿਵੈਲਪਮੈਂਟ ਕਰਵਾਵਾਂਗੇ, ਵੱਧ ਚੜ੍ਹ ਕੇ Mahinderpal ਜੀ ਇਹਨਾਂ ਦੇ ਨਾਲ ਖੜਾਂਗੇ ਔਰ ਸਮੁੱਚੀ ਕਾਂਗਰਸ ਪਾਰਟੀ ਪੂਰਾ ਕੰਮ ਕਰੇਗੀ।
ਜੀ। ਤੇ ਇੱਕ ਸਵਾਲ ਮੇਰਾ ਹੋਰ ਆ, ਉਹ ਮੇਰਾ ਨਿੱਜੀ ਸਵਾਲ ਆ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਤੁਹਾਡੇ ਜਿਹੜੇ ਪਾਰਟੀ ਦੇ ਸਾਰੇ ਵਰਕਰ ਨੇ ਜਾਂ ਤੁਹਾਡੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹ ਇੱਥੇ ਮੌਜੂਦ ਨੇ, ਆਪਾਂ ਦੇਖਦੇ ਹਾਂ ਵੀ ਜਿੱਤਣ ਤੋਂ ਬਾਅਦ ਜਿਹੜੇ ਸਰਕਲ ਦੇ ਵਿੱਚ ਲੋਕ ਹੁੰਦੇ ਨੇ ਉਹਨਾਂ ਦੇ ਹੀ ਕੰਮ ਹੁੰਦੇ ਨੇ, ਹੋਰ ਜਿਹੜੇ ਆਮ ਲੋਕ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਕਿਉਂਕਿ ਜਿਹੜੇ ਰਾਜਨੀਤਿਕ ਲੀਡਰ ਹੁੰਦੇ ਨੇ ਜਾਂ ਜਿਹੜੇ ਰਾਜਨੀਤਿਕ ਬੁਲਾਰੇ ਹੁੰਦੇ ਨੇ ਉਹਨਾਂ ਦਾ ਕੰਮ ਹੁੰਦਾ ਸਾਰੇ ਜਿੰਨਾ ਵੀ ਨਗਰ ਖੇੜਾ ਉਹਨਾਂ ਦੇ ਕੰਮ ਕਰਨੇ, ਤੇ ਤੁਸੀਂ ਪਾਰਟੀ ਵਾਈਜ਼ ਦੇ ਤੌਰ ਤੇ ਤਾਂ ਨਹੀਂ ਕੰਮ ਕਰੋਗੇ?
ਇਹ ਵੈਸੇ ਕਾਂਗਰਸ ਦਾ ਸ਼ੁਰੂ ਤੋਂ ਹੀ ਰਿਹਾ, ਹਰ ਇੱਕ ਲੀਡਰ ਦਾ ਵੀ ਇਹੀ ਰਿਹਾ।
ਜੀ।
ਉਹ ਕਦੇ ਉਹਨੇ ਇਹ ਨਹੀਂ ਸੋਚਿਆ ਵੀ ਇਹ ਕਿਸੇ ਕਾਂਗਰਸ ਦਾ, ਅਕਾਲੀ ਦਲ ਦਾ ਜਾਂ ਝਾੜੂ ਵਾਲਿਆਂ ਦਾ, ਕਿਸੇ ਦਾ। ਉਹਨਾਂ ਕੋਲੇ ਜਿਹੜਾ ਵੀ ਬੰਦਾ ਆ ਗਿਆ, ਉਹਨਾਂ ਨੇ ਹਰੇਕ ਬੰਦੇ ਦਾ ਕੰਮ ਕੀਤਾ।
ਜੀ।
ਮੇਰੇ ਦਾਦਾ ਜੀ ਸਰਦਾਰ ਬਚਨ ਸਿੰਘ ਪੱਖੋਂ ਸਾਬਕਾ ਐਮ ਐਲ ਏ ਇੱਥੋਂ ਵਿਧਾਇਕ ਰਹੇ, ਇਸੇ ਪਿੰਡ ਦੇ ਅਸੀਂ ਜੰਮਪਲ ਆ।
ਜੀ।
Mahinderpal ਜੀ ਹੋਰੀ ਚਾਰ ਚਾਰ ਪੰਜ ਪੰਜ ਗੱਡੀਆਂ ਭਰ ਕੇ, ਹਰਦੇਵ ਜੀ ਹੋਰੀ, ਭਾਰਤੀ ਜੀ ਹੋਰੀ, ਬਲਵਿੰਦਰ ਜੀ, ਪ੍ਰੇਮੀ ਜੀ ਸਾਰੇ ਆਉਂਦੇ ਰਹੇ ਆ।
ਜੀ।
ਜਿਹਨੂੰ ਵੀ ਲੈ ਕੇ ਆਏ ਪਿੰਡ ਚੋਂ ਵੀ ਤੇ ਬਾਹਰਲੇ ਪਿੰਡਾਂ ਚੋਂ ਵੀ, ਉਹ ਤੋਂ ਕਦੇ ਇਹ ਨਹੀਂ ਪੁੱਛਿਆ ਗਿਆ ਤੂੰ ਕਿਹੜੀ ਪਾਰਟੀ ਦਾ।
ਜੀ। ਹਾਂਜੀ।
ਜੋ ਕੰਮ ਲੈ ਕੇ ਆਏ ਉਹਦੇ ਨਾਲ ਤੁਰ ਕੇ ਉਹਦਾ ਕੰਮ ਕਰਵਾਇਆ ਤੇ ਗਾਂਹ ਨੂੰ ਵੀ ਇਸੇ ਹੀ ਸੋਚ ਨਾਲ ਅਸੀਂ ਆਪਦੇ ਪਿੰਡ ਦਾ ਤੇ ਦੂਸਰੇ ਹਲਕੇ ਭਦੌੜ ਦੇ ਪਿੰਡਾਂ ਦਾ, ਜ਼ਿਲ੍ਹੇ ਬਰਨਾਲੇ ਦੇ ਪਿੰਡਾਂ ਦਾ ਇਸੇ ਤਰੀਕੇ ਨਾਲ ਹੀ ਅਸੀਂ ਵਿਕਾਸ ਤੇ ਕੰਮ ਕਰਾਵਾਂਗੇ।
ਜੀ। ਤੇ ਸਾਡੇ ਨਾਲ ਇੱਥੇ ਡਾਕਟਰ ਸੁਖਵਿੰਦਰ ਸਿੰਘ ਜੀ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਰ ਜੀ। ਬਹੁਤ ਬਹੁਤ ਮੈਨੂੰ ਬਹੁਤ
ਤੁਹਾਨੂੰ ਕਿੰਨੀ ਕੁ ਖੁਸ਼ੀ ਹੈ? ਮੈਨੂੰ ਸੱਚੇ ਦਿਲ ਦੀ ਗੱਲ ਦੱਸਿਓ। ਦੇਖੋ ਹਨਾ, ਇੱਕ ਫਾਰਮੈਲਿਟੀ ਨਾ ਪੂਰੀ ਕਰਿਓ ਵੀ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ, ਤੁਸੀਂ ਦੱਸੋ ਤੁਹਾਨੂੰ ਕਿੰਨੀ ਖੁਸ਼ੀ ਹੈ?
ਨਹੀਂ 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 ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮੈਂ ਇਸ ਪਿੰਡ ਤੋਂ ਪਹਿਲਾਂ ਸਰਪੰਚੀ ਦੀ ਚੋਣ ਲੜੀ ਸੀ, ਮੇਰੇ ਨਾਲ ਧੱਕੇ ਨਾਲ ਮੈਨੂੰ ਜਿਹੜਾ ਇੱਥੋਂ ਦਾ ਮੌਜੂਦਾ ਐਮ ਐਲ ਏ ਆ ਉਹ ਹਰਾ ਗਿਆ ਸੀਗਾ, ਤੇ ਇਹ ਮੇਰਾ ਪਾਰਟਨਰ, ਸਾਡੇ ਆੜ੍ਹਤ ਦਾ ਕੰਮ ਸਾਂਝਾ, ਅਸੀਂ ਦੋਨਾਂ ਨੇ ਰਲ ਮਿਲ ਕੇ ਜ਼ੋਰ ਮਾਰਿਆ ਤੇ ਦੋਨੋਂ ਚਿੱਤ- ਦੋਨੋਂ ਜਣੇ ਚਿੱਤ ਕਰਤੇ, ਪੂਰੇ ਖੁਸ਼ ਆ ਦੋਨੋਂ ਚਿੱਤ ਕਰਕੇ।
ਹੂੰ। ਜੀ। ਜੀ। ਤੇ ਹੁਣ ਖੁਸ਼ ਹੋ? ਠੀਕ ਹੈ ਜੀ। ਲਓ ਜੀ, ਵੀਡੀਓ ਕਰ ਦਿਓ ਸ਼ੇਅਰ, ਇਹ ਪਿੰਡ ਪੱਖੋ ਕਲਾਂ ਦੀ ਰਿਪੋਰਟ ਆ, ਤੇ ਆਪਣੇ ਆਪਣੇ ਪਿੰਡਾਂ ਦੀ ਜਾਣਕਾਰੀ ਜ਼ਰੂਰ ਦੇ ਦਿਓ ਵੀ ਕਿਹੜੇ ਕਿਹੜੇ ਪਿੰਡ ਤੋਂ ਕਿਹੜੀ ਕਿਹੜੀ ਪਾਰਟੀ ਨੇ ਜਿਹੜੀ ਬਾਜੀ ਮਾਰੀ ਆ। ਧੰਨਵਾਦ, ਮਿਲਦੇ ਆ ਅਗਲੀ ਰਿਪੋਰਟ ਦੇ ਨਾਲ।